ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ। ਹੋਰ ਸਿਹਤਾਂ ਠੀਕ ਠਾਕ ਵਧੀਆ?
ਹਾਂ ਹਾਂ, ਮੇਰਾ ਮੇਰਾ ਜੀ, ਮੇਰਾ ਮੇਰਾ।
ਹਾਂਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਰਹਿੰਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਪਿਆਰ ਭਾਈ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਚੜ੍ਹਦੀਆਂ ਕਲਾ 'ਚ ਰੱਖੇ ਸੰਦੀਪ ਜੀ।
ਬਸ ਜੀ ਬਸ, ਬਿਲ- ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਟਾਈਮ ਦਿਓ, ਠੀਕ ਵਾ ਨਾ?
ਹਾਂਜੀ ਹਾਂਜੀ, ਟਾਈਮ ਦਿਓ। ਬਿਲਕੁਲ ਜੀ।
ਜਿੰਨਾ ਹੁੰਦਾ ਵੱਧ ਤੋਂ ਵੱਧ ਬਜ਼ੁਰਗਾਂ ਕੋਲ ਵਿਆਹ ਕਰੋ, ਟਾਈਮ ਦਿਓ, ਪ੍ਰਸਾਦਾ ਪਾਣੀ ਟਾਈਮ ਨਾਲ ਦਿਓ। ਤੇ ਬਾਕੀ ਸੰਦੀਪ ਜੀ ਜਿੰਨਾ ਮਾਂ ਪਿਓ ਸਾਂਭ ਲਿਆ ਓਨਾ ਰੱਬ ਸਾਂਭ ਲਿਆ, ਮਾਂ ਪਿਓ ਨੂੰ ਵੱਧ ਤੋਂ ਵੱਧ ਸਾਂਭਿਆ ਕਰੋ।
ਬਸ ਜੀ ਬਸ।
ਇਹੋ ਹੀ ਬੇਨਤੀਆਂ ਹਰ ਵਾਰਾਂ ਕਰਦੇ ਰਹਿੰਦੇ ਆ। ਇਹਨਾਂ ਨਾਲ ਬਹਾਰਾਂ ਬੜੀਆਂ, ਇਹਨਾਂ ਨਾਲ ਰੌਣਕਾਂ ਬੜੀਆਂ ਵਾ। ਮਾਂ ਪਿਓ ਤੋਂ ਬਗੈਰ ਜਦੋਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਹੈਗੀ ਆ।
ਓਕੇ ਓਕੇ, ਸਹੀ ਸਹੀ ਗੱਲ ਹੈ ਜੀ।
ਕਿ ਆ ਜਦੋਂ ਪੰਜਾਹ ਪਚਵੰਜਾ ਸਾਲ ਦੇ ਹੋਈਦਾ ਨਾ, ਉਦੋਂ ਮਾਂ ਪਿਓ ਦੀ ਲੋੜ ਬਹੁਤੀ ਹੁੰਦੀ ਆ ਵੀ ਮੈਨੂੰ ਕੋਈ ਆ ਕੇ ਪੁੱਛਣ ਵਾਲਾ ਤਾਂ ਹੋਵੇ ਵੀ ਕਿੱਥੋਂ ਆਇਆ, ਕਿੱਦਾਂ ਆਇਆ, ਕਿਉਂਕਿ ਬੱਚੇ ਨਹੀਂ ਪੁੱਛਦੇ, ਮਾਂ ਪਿਓ ਖਿਆਲ ਰੱਖਦੇ।
ਲੋੜ, ਬਿਲਕੁਲ ਸਹੀ ਗੱਲ ਹੈ ਬਾਈ ਜੀ। ਹਾਂ, ਬਿਲਕੁਲ ਜੀ,
ਤੁਸੀਂ ਲੇਟ ਆਓ, ਜਦੋਂ ਮਰਜ਼ੀ ਆਓ, ਮਾਂ ਪਿਓ ਨੇ ਜਾਗਦੇ ਰਹਿਣਾ ਕਿ ਆਏ ਕਿਉਂ ਨਹੀਂ ਅਜੇ, ਠੀਕ ਆ।
ਬਿਲਕੁਲ ਜੀ, ਬ- ਬਿਲਕੁਲ ਬਿਲਕੁਲ।
ਪੁੱਤ ਭਾਵੇਂ ਪਚਵੰਜਾ ਸੱਠ ਸਾਲ ਦਾ ਵੀ ਹੋ ਜੇ ਨਾ, ਤੇ ਮਾਂ ਪਿਓ ਨੇ ਫੇਰ ਵੀ ਪੁੱਛਣਾ ਤੂੰ ਠੀਕ ਆ, ਰੋਟੀ ਖਾਧੀ ਆ, ਲੇਟ ਕਿਉਂ ਹੋਇਆ, ਠੀਕ ਆ ਨਾ।
ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ,
ਬਾਕੀ ਜੀ ਜਿਹੜੇ ਆ ਉਹ ਆਪਣੇ ਰਿਸ਼ਤੇ ਨਾਲ ਪੁੱਛਦੇ ਆ, ਮਾਂ ਪਿਓ ਜਿਹੜੇ ਉਹ ਦਿਲੋਂ ਪੁੱਛਦੇ ਨੇ।
ਬਿਲਕੁਲ ਜੀ।
ਤੇ ਬਾਕੀ ਇੰਨੀਆਂ ਕੁ ਸੰਦੀਪ ਜੀ ਬੇਨਤੀਆਂ ਵਾ, ਤੁਸੀਂ ਆਏ ਕਰਕੇ ਚੱਲੇ ਸੀ ਅੱਜ, ਤੁਸੀਂ ਵੀ ਘੁੰਮਣ ਫਿਰਨ ਜਾਣਾ ਹਫ਼ਤਾ ਲੰਘਦੇ ਕਹਿੰਦੇ ਤੇ ਮੇਰੇ ਕੋਲ ਵੱਛੀ ਤੇ ਇੱਕੋ ਹੀ ਸੀ ਤੇ ਅਜੇ ਹੁਣੇ ਸੂਈ ਆ, ਘੰਟਾ ਜੇ ਜੇਰ ਜੇਰ ਸੁੱਟਣੀ ਆ, ਆਵੇ ਬੱਚਾ ਬੱਚਾ ਦਿੱਤਾ ਵਾ।
ਹਾਂਜੀ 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 ਹਾਂਜੀ। ਹੁਣੀ ਸੂਈ ਹੈ ਨਾ ਜੀ? ਹਾਂਜੀ ਹਾਂਜੀ।
ਆ ਸੰਭੂ ਵਿਖਾ ਇੱਧਰੋਂ, ਦੋ ਦੰਦ, ਦੋ ਦੰਦ ਤੇ ਇੱਧਰ ਵੇਖ ਤੇ ਵੀ ਬੜਾ ਜ਼ਬਰ ਥਣ ਲੱਗਾ, ਜਿਆਦੀ ਜ਼ਬਰ ਵਾ, ਤੋੜ ਕੇ ਵਿਖਾ, ਪਿਓਰ ਦੋ ਦੰਦ ਵਾ, ਟੌਪ ਦੀ ਚਵਾਈ ਆ ਵੀ ਕੋਈ ਗੱਲ ਨਹੀਂ ਗੀ।
ਲੈ ਸ਼ਮ ਦਿਖਾ। ਪਹਿਲਾ ਸੂਆ ਲੱਗਦੀ ਜੀ, ਦੋ ਦੰਦ ਬਾਜ ਵੈੜ ਜੀ, ਪਹਿਲਾ ਸੂਆ ਦੋ ਦੰਦ ਵੈੜ। ਤੇ ਵੇਖੋ ਥਣ, ਵੇਖੋ ਕਿੱਡਾ ਜ਼ਬਰਦਸਤ ਲੱਗਾ। ਖੋਲੋ ਜੀ। ਚੁਆਈ ਚੁਆਈ ਜੋ ਵਧੀਆ ਨਿਕਲੀ ਜੀ। ਵਾਹ ਵਾਹ ਜੀ ਬਸ ਠੀਕ ਆ। ਹਾਂਜੀ,
ਧਾਰਾਂ ਧੂਰਾਂ ਮਾਰ ਕੇ ਵੇਖ ਲਈਆਂ ਵਾ, ਕਿਉਂਕਿ ਸੂਝ ਪਈ, ਹੋਰ ਘੰਟਾ ਡੇਢ ਘੰਟਾ ਸੂਈ ਨੂੰ ਹੋ ਗਿਆ, ਜੇਰ ਸੁੱਟ ਦੇਣ।
ਚਲੋ। ਹਾਂਜੀ ਹਾਂਜੀ, ਬਸ ਠੀਕ ਹੈ, ਤੋਰ।
ਟੌਪ ਦੀ ਗਾ ਸੰਦੀਪ, ਚਵਾਈ ਵੱਲੋਂ ਤੇ ਗੱਲ ਹੀ ਕੋਈ ਨਹੀਂ ਗੀ।
ਹਾਂਜੀ, ਮਗਰ ਖੜੋ, ਆ ਜਾਓ ਮਗਰ, ਆਓ ਜੀ।
ਇੱਥੇ ਐਨੂੰ ਤੋਰ ਦਿਓ, ਡਰਦੀ ਆ ਜੇ।
ਤੋਰੋ ਹੁਣ,
ਚੱਲ ਤੂੰ ਇੱਧਰ ਹੋ ਜਾਣਾ ਤੇ ਤੋਰ ਦੋ, ਐਨੂੰ ਤੋਰ ਦੋ।
ਚਲੋ ਤੋਰੋ। ਆ ਥੋੜਾ ਢੀਠ ਹੀ ਹੁੰਦੀਆਂ ਜੀ ਇਹ।
ਆ ਇਹ ਨਾ ਤੈਨੂੰ ਪਤਾ ਹੀ ਆ, ਨਾਲ ਆਈ ਆ ਨਾ ਅਜੇ, ਲੈ ਆਓ ਲੈ ਆਓ,
ਹਾਂਜੀ ਹਾਂਜੀ, ਬਿਲਕੁਲ। ਆ ਜਾਓ ਜੀ।
ਅਜੇ ਆਈ ਆ ਨਾ, ਆ ਕੇ ਅਜੇ ਡੰਗਰ ਘਰ ਦਾ ਹੀ ਆ ਕੇ ਕਿ ਬੰਦ ਹੋ ਇੱਥੇ, ਬੰਦ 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 ਬੰਦ।
ਬ- ਬੰਦ ਬੰਦ
ਸੰਦੀਪ ਜੀ ਚਵਾਈ ਚੁਵਾਈ ਬੜੇ ਟੌਪ ਦੀ ਨਿਕਲੀ ਆ, ਥਣ ਤਾਂ ਇੱਧਰ ਵੇਖ ਕੇ ਜੀ ਕਰਦਾ ਵੇਖੀ ਜਾਈਏ।
ਬਾਹਰ। ਹਾਂਜੀ ਹਾਂਜੀ,
ਤੇ ਪਿਓਰ ਦੋ ਦੰਦ ਆ ਮੂੰਹ, ਹਾਂ ਪਿਓਰ ਦੋ ਦੰਦ ਵਾ, ਵੀ ਇਹ ਨਹੀਂਗਾ ਵੀ ਕੋਈ ਮਤਲਬ ਚੌਕ ਦਾ ਭੰਨਿਆ ਹੋਵੇ ਜਾਂ ਕੁਛ ਵੀ ਹੋਵੇ।
ਦੋ ਦੰਦ ਆ ਨਾ ਜੀ। ਹਾਂਜੀ।
ਹੁਣ ਆ ਕੇ ਦਾ ਡੇਢ ਦੋ ਘੰਟੇ ਸੂਈ ਨੂੰ, ਘੰਟੇ ਖੰਡ ਤੱਕ ਜੇਰ ਸੁੱਟਣ ਵਾਲੀ ਆ।
ਹੂੰ
ਤੇ ਸੋਹਣੀ ਆ ਜਿੰਨੀ ਹੈਗੀ ਆ, ਠੰਡੀ ਆ, ਰੱਸੀ ਰੁੱਸੀ ਨਹੀਂ ਕੋਈ ਪਾਈ, ਉੱਦਾਂ ਧਾਰਾਂ ਧੂਰਾਂ ਮਾਰ ਕੇ ਵੇਖੀਆਂ, ਵਧੀਆ ਸੋਹਣੀ ਨਿਕਲ ਆਈ ਹੈਗੀ ਆ।
ਠੀਕ ਹੈ।
ਤੇ ਬਾਕੀ ਮੁੱਲ ਵੀ ਜਾਇਜ਼ ਆ, ਚਾਲੀ ਹਜ਼ਾਰ ਰੁਪਈਆ ਮੁੱਲ ਇਹਦਾ, ਕਿਉਂਕਿ ਜਿਹਨੇ ਪਾਲੀ ਆ, ਸੋਹਣੀ ਆ, ਸਪੈਸ਼ਲ ਥਣ ਲੱਗਾ ਹੈਗਾ ਵਾ।
ਚਲੋ
ਪੰਜ ਸੌ ਛੋੜ ਕਰਾਂਗੇ ਮੇਰਾ ਵੀਰ, ਤੇ ਰੇਟ ਸਾਡੇ ਫਿਕਸ ਜੇ, ਉਨਤਾਲੀ ਵਾਲਾ ਫੋਨ ਨਾ ਕਰੇ, ਵੱਛੀ ਸੋਹਣੀ ਜ਼ਿਆਦੀ ਆ।
ਚਲੋ, ਬਸ ਠੀਕ ਆ, ਬਸ ਜੀ ਬਸ ਬਿਲਕੁਲ।
ਜੇ ਕੋਈ ਉੱਨੀ ਇੱਕੀ ਹੁੰਦਾ ਉਹ ਅਸੀਂ ਆਪ ਹੀ ਕਰ ਦਿੰਦੇ ਆ। ਉਹ ਵੱਛੀ ਆਹੋ। ਇਹ ਸੰਦੀਪ ਜੀ ਆਹ ਵੱਛੀ ਜਿਹੜੀ ਆ ਨਾ, ਬੜਾ ਹੀ ਸੋਹਣਾ ਥਣ ਥੁਣ ਲੱਗਾ ਇਹਨੂੰ ਵੇਖ, ਕਿੰਨਾ ਸਪੈਸ਼ਲ ਥਣ ਲੱਗਾ।
ਹਾਂਜੀ ਹਾਂਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਸੰਦੀਪ ਜੀ ਤੁਹਾਡੀ ਵੀਡੀਓ 'ਚ ਪਈ ਆ ਥੋੜੀ ਜਿਹੀ, ਹਾਂ ਇਹ ਕੱਚੀ ਸੀ, ਇਹਨੂੰ ਆਵਾ ਵੀਹ ਦਿਨ ਸਾਂਭਿਆ ਤੇ ਸਾਂਭ ਕੇ ਤੇ ਬਿਲਕੁਲ ਤਾਜ਼ੀ ਸੂਈ ਹੈਗੀ ਆ।
ਭਾਈ ਹਾਂ, ਗੱਭਣ ਸੀ ਉਦੋਂ। ਹਾਂਜੀ ਹਾਂਜੀ। ਹਾਂ ਹਾਂਜੀ।
ਤੇ ਇਹਦਾ ਸੂੰਦਿਆਂ ਸਾਰ ਬੱਚਾ ਮਰ ਗਿਆ, ਤੋਰਿਓ ਇਹਨੂੰ।
ਅੱਛਾ, ਤੋਰੋ ਜੀ ਇਹਨੂੰ ਵੀ।
ਇਹਦਾ ਸੂੰਦਿਆਂ ਸਾਰ ਬੱਚਾ ਮਰ ਗਿਆ। ਠੰਡੀ ਆ, ਚਵਾਈ ਮੋਟੀ ਆ, ਇੱਕ ਉਹ ਸਟਾਰਟਿੰਗ ਸੱਤ ਅੱਠ ਕਿਲੋ ਦੁੱਧ ਖੁੱਲਾ ਖੁੱਲਾ ਹੋਊਗਾ ਤੇ ਮੱਝ ਵਰਗਾ ਚਿੱਟਾ ਦੁੱਧ ਹੋਊ।
ਹਾਂ, ਬਸ ਠੀਕ ਆ। ਲਓ ਜੀ, ਇਹ ਵੀ ਚੈੱਕ ਕਰੋ, ਵੇਖੋ ਜੀ ਕਰਾਂ ਦੇ।
ਹਾਂ, ਵੀ ਜਿੰਨੀ ਵੱਛੀ ਆ ਨਾ ਚੰਗੀ ਆ, ਵੀ ਮਤਲਬ ਚਵਾਈ ਚੂਈ ਤੋਂ ਬੜੀ ਚੰਗੀ ਨਿਕਲੀ ਆ।
ਨਹੀਂ ਠੀਕ ਹੈ ਜੀ, ਫੈ ਦੁੱਧ ਦੀ ਫੈਟ ਵੀ ਵੱਧ ਹੋਊਗਾ ਨਾ ਜੀ।
ਥੋ ਫੈਟ ਵੀ ਛੇ ਜ਼ੀਰੋ ਦੇ ਕਰੀਬ ਆਉਣ ਡਈ ਇਹਦੀ।
ਹਾਂ
ਦੁੱਧ ਅੱਠ ਹੋ ਜੇ, ਸੱਤ ਹੋ ਜੇ, ਇਹ ਸਟਾਰਟਿੰਗ ਆ ਦੁੱਧ ਦੀ।
ਬਿਲਕੁਲ। ਹਾਂਜੀ ਹਾਂਜੀ, ਸਟਾਰਟਿੰਗ ਹੀ ਇੰਨੀ।
ਤੇ ਥਣ ਥੁਣ ਦਾ ਇਧਰੋਂ ਵਿਖਾ ਦੇ, ਅੱਗੋਂ ਇਧਰੋਂ ਵਿਖਾ ਦੇ ਵੀ ਜਿਵੇਂ ਦਾ ਥਣ ਵਾ ਉਹ ਤੋਂ ਜ਼ਿਆਦਾ ਵਧੀਆ ਹੋਰ ਚਵਾਈ ਆ।
ਸ਼ੰਭੂ ਇੱਧਰ ਵਿਖਾ ਦੇ ਮਾੜਾ ਜਿਹਾ। ਹਾਂ
ਤੇ ਬਾਕੀ ਠੰਡੀ ਬੜੀ ਆ।
ਹਾਂਜੀ।
ਤੇ ਬਾਕੀ ਸੰਦੀਪ ਜੀ ਲਈ ਵਾਹਵਾ ਮਹਿੰਗੀ ਗਈ ਸੀ ਉਦੋਂ ਵੀ, ਤੇ ਸਾਂਭਣੀ ਬੜੀ ਪੈ ਗਈ।
ਹਾਂ
ਇਹ ਬਤਾਲੀ ਹਜ਼ਾਰ ਰੁਪਈਆ ਆਪਾਂ ਇਹਦਾ ਮੁੱਲ ਪਾਇਆ ਸੀ ਉਦੋਂ।
ਠੀਕ ਆ।
ਤੇ ਚਲੋ ਬੱਚਾ ਮਰ ਗਿਆ, ਵੱਟਾ ਲੱਗਦਾ।
ਲੱਗਦਾ ਲੱਗਦਾ ਜੀ।
ਅਸੀਂ ਚੰਗੀ ਵੀ ਇੱਥੇ ਵੇਚਣੀ ਆ ਤੇ ਮਾੜੀ ਵੀ ਤੇਰੀ ਵੀਡੀਓ 'ਚ ਹੀ ਵੇਚਣੀ ਆ ਤੇ ਦੱਸ ਕੇ ਵੇਚਣੀ ਆ।
ਮਾੜੀ ਵੀ ਬਿਲਕੁਲ ਬਿਲਕੁਲ ਜੀ, ਐਂ ਹੀ ਹੈ, ਦੱਸ ਕੇ ਦੇ ਬਿਲਕੁਲ।
ਜੇ ਸਾਡੇ ਕੋਲ ਬੱਚਾ ਮਰ ਗਿਆ ਵਾ ਤੇ ਇਦਾਂ ਹੋ ਗਈ ਆ, ਤੇ ਇਹਦਾ ਰੇਟ ਵੀ ਹੁਣ ਉਹੀ ਹੀ ਕਰ ਦੇਣਾ।
ਚਲੋ
ਇਹਦਾ ਸੰਦੀਪ ਜੀ ਰੇਟ ਆਊਗਾ ਸਤਾਈ ਹਜ਼ਾਰ ਰੁਪਈਆ।
ਹਾਂਜੀ।
ਹੁਣ ਤੁਸੀਂ ਵੇਖੋ ਵੀ ਕਿੱਧਰ ਨੂੰ ਕੀ ਕਰਨਾ ਪਿਆ, ਬਤਾਲੀ ਤੋਂ ਸਤਾਈ ਹਜ਼ਾਰ, ਤੇ ਉਹ ਚੋਂ ਵੀ ਪੰਜ ਸੌ ਸੋੜ ਹੋਊ, ਸਾਢੇ ਛੱਬੀ ਹਜ਼ਾਰ ਰੁਪਈਆ।
ਆ ਵੇਖ ਲਓ। ਹਾਂਜੀ, ਸਤਾਈ ਹਜ਼ਾਰ ਵੇਖ ਲਓ।
ਟੌਪ ਦੀ ਚਵਾਈ ਹੋਊ, ਸੱਤ ਅੱਠ ਕਿਲੋ ਦੁੱਧ ਮੌਕੇ ਤੇ ਚੋ ਕੇ ਖੜਨਾ, ਜੇ ਇਹ ਤੋਂ ਘੱਟ ਹੋਵੇ ਤੇ ਨਹੀਂ ਖੜਨਾ।
ਬਸ ਠੀਕ ਆ। ਚਲੋ ਹਾਂਜੀ,
ਦਿਸਣ ਡਈ ਆ ਚਵਾਈ ਟੌਪ ਦੀ, ਸਾਰੀ ਕੁਛ ਸੋਨੇ ਵਰਗੀ ਆ। ਹੁਣ ਤੇ ਕਰਤੀ ਮੁਫਤ, ਠੀਕ ਆ ਨਾ।
ਮੁਫਤ ਬਿਲਕੁਲ ਜੀ।
ਤੇ ਛੱਬੀ ਵਾਲਾ ਮੇਰਾ ਵੀਰ ਨਾ ਫੋਨ ਕਰੇ, ਛੱਬੀ ਵਾਲੀ ਹੁੰਦੀ ਮੈਂ ਪੰਜ ਸੌ ਹੋਰ ਘਟਾ ਦੇਣਾ ਹੁਣੇ।
ਹਾਂਜੀ
ਅਸੀਂ ਵੇਖ ਲਿਆ ਦਿਹਾੜੀ ਦਾ ਵੀ ਇੰਨੇ ਵਾਲੀ ਆ।
ਹਾਂਜੀ ਹਾਂਜੀ।
ਜਦੋਂ ਉਦੋਂ ਗਾਈ ਉਹ ਲਈ ਸੱਠ ਹਜ਼ਾਰ ਤੋਂ ਬਾਅਦ, ਤੇ ਉਹ ਵਿੱਚ ਹੀ ਅਠਾਈ ਹਜ਼ਾਰ ਦੀ ਤਿਲ ਹੋ ਗਈ ਸੀ, ਤੇ ਉਹ ਵੀ ਤੁਹਾਡੀ ਵੀਡੀਓ ਦੇ ਵਿੱਚ ਹੀ।
ਸੱਠ ਹਜ਼ਾਰ ਵੇਖ ਲਓ, ਅਠਾਈ ਹਜ਼ਾਰ ਤੇਲ ਹੋ ਗਈ।
ਤੇ ਫੋਨ ਹਜ਼ਾਰਾਂ ਹਿਸਾਬ ਤੇ ਅੱਜ ਵੀ ਕੋਈ ਇੰਸਟਾ ਤੇ ਤੇ ਕੋਈ ਫੇਸਬੁੱਕ ਤੇ ਪਾ ਦਿੰਦਾ, ਤੇ ਰੋਜ਼ ਪੰਜ ਸੱਤ ਫੋਨ ਅੱਜ ਵੀ ਆਉਂਦੇ ਉਹਦੇ, ਠੀਕ ਵਾ ਨਾ।
ਬਿਲਕੁਲ ਐਂ ਹੀ ਹੈ ਜੀ। ਹਾਂਜੀ, ਆ ਆ ਆਂਦੇ ਆਂਦੇ ਜੀ, ਆਂਦੇ ਹਾਂਜੀ। ਹਾਂ,
ਕਿਉਂਕਿ ਜਿਵੇਂ ਦਾ ਹੁੰਦਾ ਨਾ, ਅਸੀਂ ਵਪਾਰੀ ਕੀ ਕਰਦੇ ਆ, ਅਸੀਂ ਕਿਹੜਾ ਮੰਡੀ ਜਾਣਾ, ਅਸੀਂ ਜੋ ਕੁਝ ਇੱਥੇ ਹੀ ਪਾ ਦੇਣਾ, ਠੀਕ ਵਾ ਨਾ।
ਮੰਡੀ ਜਾਣਾ, ਇੱਥੇ ਹੀ ਪਾ ਦੇਣਾ। ਬਿਲਕੁਲ ਜੀ, ਬਿਲਕੁਲ।
ਤੇ ਮੁੱਲ ਨਾਲ ਸਾਰੀਆਂ ਵਿਕ ਜਾਂਦੀਆਂ।
ਵਿਕ ਜਾਂਦੀ ਵੀ।
ਹੁਣ ਇਹਦਾ ਮੁੱਲ ਇਹ ਹੋ ਗਿਆ ਵਾ, ਸਾਰਿਆਂ ਨੂੰ ਪਿਛਲੀਆਂ ਦੋ ਵੀਡੀਓ ਵੇਖ ਲਿਓ, ਇਹ ਕੱਚੀ ਵੈੜ ਸੀ, ਠੀਕ ਵਾ ਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਮੈਂ ਤੁਹਾਨੂੰ ਸ਼ਾਰਟ ਪਾ ਦੂੰਗਾ ਜਾਂ ਮਤਲਬ ਉਹਦਾ ਲਿੰਕ ਪਾ ਦੂੰਗਾ। ਪਹਿਲੀ ਗੱਲ ਤਾਂ ਤੁਸੀਂ ਮੇਰੇ ਸੱਜਣ ਜੇ, ਆਪਣੇ ਜੇ ਤੁਸੀਂ ਵੀਡੀਓ ਵੇਖਦੇ ਰਹਿੰਦੇ ਆ, ਤੁਹਾਨੂੰ ਇਹਦੇ ਬਾਰੇ ਪਤਾ ਹੋਊਗਾ।
ਵੇਖ ਜੇ ਨੇ। ਬਿਲਕੁਲ ਜੀ।
ਜਦੋਂ ਇਹ ਗੱਭਣ ਸੀ, ਇਹਨੂੰ ਹੁਣ ਤਾਜ਼ੀ ਸੂਈ ਆ, ਸਾਰੀ ਸੋਨੇ ਵਰਗੀ ਆ। ਬਸ ਇਹੋ ਹੀ ਆ ਵੀ ਵੱਛਾ ਦਿੱਤਾ, ਬੱਚਾ ਪੰਜਾਂ ਸੱਤਾਂ ਮਿੰਟਾਂ ਬਾਅਦ ਹੀ ਮਰ ਗਿਆ।
ਮਰ ਗਿਆ, ਮਰ ਗਿਆ। ਹਾਂਜੀ,
ਤੇ ਹੁਣ ਇਹ ਬਿਲਕੁਲ ਵਧੀਆ ਵਾ। ਸੱਤ ਦੇ ਦੇ, ਅੱਠ ਦੇ ਦੇ, ਛੇ ਨਹੀਂ ਆਊ, ਸਾਢੇ ਛੇ ਨਹੀਂ, ਪੌਣੇ ਸੱਤ ਨਹੀਂ ਆਊਗਾ, ਅੱਠ ਹੋਊਗਾ, ਸਾਢੇ ਸੱਤ ਹੋ ਸਕਦਾ। ਇੰਨਾ ਦੁੱਧ ਜਿਹੜਾ ਵਾ ਇਹ ਮੌਕੇ ਤੇ ਰੈਡੀ ਆ।
ਚਲੋ ਠੀਕ ਹੈ ਭਾਜੀ।
ਉਸ ਤੋਂ ਬਾਅਦ ਇਹਨੂੰ ਜਿੰਨਾ ਮਰਜ਼ੀ ਵਧਾ ਲਓ, ਜਿੰਨਾ ਮਰਜ਼ੀ ਘਟਾ ਲਓ, ਉਹ ਤੁਹਾਡੀ ਸੇਵਾ ਜੀ।
ਹਾਂ ਬਸ ਬਸ ਜੀ ਬਸ। ਬਿਲਕੁਲ।
ਠੀਕ ਵਾ ਨਾ?
ਹਾਂਜੀ
ਬਸ ਇੰਨਾ ਕੀ ਮਾਲ ਆ। ਅੱਜ ਸੰਦੀਪ ਵੀ ਟੂਰ ਤੇ ਚੱਲਿਆ ਘੁੰਮਣ ਫਿਰਨ, ਤੇ ਦਿਲ ਕੀਤਾ ਸੀ ਜਾਂਦੇ ਜਾਂਦੇ ਆਹ ਵੱਛੀ ਵੀਡੀਓ ਤੇ ਇਹਦੀ ਬਣਾਉਣੀ ਸੀ ਵੀ ਆਈ ਆ, ਤੇ ਮਨ ਕੀਤਾ ਇਹਦੀ ਵੀ ਪਾ ਦਈਏ, ਹਨਾ, ਵੀ ਵੇਚਣੀ ਤੇ ਹੈਗੀ, ਵਾਧਾ ਘਾਟਾ ਹੋਣਾ ਕਰ ਦਈਏ ਪਰ, ਹਨਾ ਸੰਦੀਪ ਜੀ?
ਹਾਂਜੀ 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 ਬਿਲਕੁਲ ਜੀ। ਹਾਂਜੀ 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 ਹਾਂਜੀ
ਤੇ ਤਾਂ ਇਹਦੀ ਵੀ ਵੀਡੀਓ, ਮਾਲ ਥੋੜਾ ਸੀ ਇਹ, ਤੇ ਜਾਂਦੇ ਜਾਂਦੇ ਜਿੱਦਾਂ ਨਾ ਪੰਜਾਬੀ ਚ ਮਾਪ ਤੇ ਲਾਹ ਲੈ ਲਈਏ, ਇਹਦਾ ਲਾਹ ਲਿਆ ਹੀ ਅੱਜ, ਫੇਰ ਨੇ ਹਫਤਾ ਆਉਣਾ ਨਹੀਂਗਾ, ਘੁੰਮਣ ਚੱਲ ਜਾਣਾ, ਤੇ ਮੈਂ ਕਿਹਾ ਲਾਹ ਲੈ ਲਾਂ ਇਹਦਾ, ਇਹਦਾ ਲਾਹ ਲਿਆ ਹੀ ਅੱਜ, ਹਨਾ।
ਆਹੋ, ਲਾ ਲਾ ਲੈ, ਸਹੀ ਗੱਲ ਹੈ, ਸਹੀ ਚਾਹੀਦਾ ਵੀ ਹੈ ਜੀ।
ਇਹ ਤੁਰੇ ਤੁਰੇ ਜਾਂਦੇ ਤਾਂ ਮੈਂ ਚੱਲ ਲਾਹ ਲੈ ਲਈਏ, ਫਿਰ ਆਪਣੇ ਕੋਲ ਆਪਣੀ ਮੀਣੀ ਚਾਹ ਪਾਣੀ ਵਾਲੀ ਰਹਿ ਜਾਣੀ ਆ, ਆਵੇਂਗਾ ਮਾਲ ਲਿਆਵਾਂਗੇ, ਠੀਕ ਆ ਨਾ?
ਨਹੀਂ, ਚੱਲੀਏ, ਬਿਲਕੁਲ। ਵਾਹ ਜੀ ਵਾਹ।
ਕੋਈ ਸੱਜਣ ਬੇਲੀ ਜਾਂ ਡੇਅਰੀ ਵਾਲਾ ਆਊਗਾ ਤੇ ਉਹਨੂੰ ਦੇ ਦਾਂਗੇ ਉਹਨਾਂ ਚਿਰ ਇੱਕ ਅੱਧੀ।
ਸਾਰਿਆਂ ਨੂੰ ਕਹਿ ਮੈਂ ਜੀ, ਮੈਂ ਮੈਂ ਬਾਈ ਜੀ ਵੇਖੋ, ਮੇਰਾ ਫੋਨ ਹੋ ਜਾਣਾ ਬੰਦ, ਬਾਅਦ ਤੁਸੀਂ ਫੋਨ ਲਾਣਾ ਤੇ ਤੁਸੀਂ ਕਹਿਣਾ ਬੰਦ ਕਰਕੇ ਬੈਠਾ, ਮੈਂ ਪਹਿਲੇ ਵੀ ਤੁਹਾਨੂੰ ਕਹਿ ਚੱਲਾਂ ਤੇ ਆਹ ਹਿਸਾਬ ਸਰ ਲਿਆ ਜੀ ਮਾਲ, ਹਨਾ ਜੀ।
ਹਾਂ, ਚੰਗਾ ਕੀਤਾ। ਹਾਂਜੀ ਹਾਂਜੀ ਹਾਂਜੀ, ਹਾਂ, ਪਿਛਲੀ ਬੰਦ ਕੋ ਕਰ ਲਿਆ, ਕੀ ਗੱਲਬਾਤ ਹੋਈ ਆ? ਹਾਂਜੀ, ਆਪਣਾ ਹਿਸਾਬ ਸਿਰ ਲਿਓ।
ਹਾਂ ਬਿਲਕੁਲ,
ਹਫਤਾ ਤੁਹਾਨੂੰ ਪਤਾ ਘੁੰਮਦਿਆਂ ਕੋਈ ਦਿਹਾੜੀ ਵੱਧ ਵੀ ਹੋ ਸਕਦੀ, ਦਿਹਾੜੀ ਪਹਿਲਾਂ ਵੀ ਆ ਸਕਦੇ ਆ, ਟਾਈਮ ਲੱਗ ਜਾਂਦਾ ਹੈਗਾ ਵਾ।
ਲੈ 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 ਲੱਗ ਲੱਗ ਜਾਂਦੇ ਬਿਲਕੁਲ। ਹਾਂਜੀ
ਇਸ ਕਰਕੇ ਇਹ ਵੀਡੀਓ ਦੱਸਤਾ ਵਾ ਵੀ ਆਪਾਂ ਸੰਦੀਪ ਸਿੰਘ ਜਾ ਰਿਹਾ ਵਾ ਪੰਜ ਸੱਤ ਦਿਨ ਘੁੰਮਣ ਵਾਸਤੇ, ਤੇ ਆਪਾਂ ਕੋਲ ਵੀ ਕੋਈ ਡੇਅਰੀ ਡੂਰੀ ਵਾਲੀ ਮੈਂ ਚੰਗੀ ਮਿਲ ਸਕਦੀ ਆ, ਉਹਨਾਂ ਚਿਰ ਮੇਰਾ ਵੀਰ ਘੱਟ ਫੋਨ ਕਰਿਓ, ਠੀਕ ਵਾ ਨਾ?
ਹਾਂਜੀ ਹਾਂ ਬਸ ਬਿਲਕੁਲ ਬਿਲਕੁਲ ਜੀ ਬਿਲਕੁਲ
ਆਉਣਗੇ ਤੇ ਫੇਰ ਹੀ ਮਾਲ ਲਵਾਂਗੇ, ਕਿਉਂਕਿ ਗਾਹਕ ਸਾਰਾ ਜਿੰਨਾ ਵੀ ਉਹ ਸਾਡਾ Sandeep dairy farm ਨਾਲ ਜੁੜਿਆ ਵਾ, ਵੀਡੀਓ ਵੇਖਦੇ ਰਹਿੰਦੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਹਫਤਾ ਖੰਡ ਵੇਟ ਕਰਿਓ, ਠੀਕ ਵਾ ਨਾ?
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਹੋਰ ਸੰਦੀਪ ਠੀਕ ਠਾਕ ਵਧੀਆ ਨਾ?
ਬਸ ਮੇਰਾ ਮੇਰਾ ਜੀ ਹਾਂ
ਤੇ ਬਲੋ ਠੀਕ ਆ ਮੇਰਾ ਵੀਰ। ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਜੇ। ਇਸ ਕਰਕੇ ਨਜ਼ਦੀਕ ਡੇਰਾ ਬਿਆਸ ਵੀ ਹੈਗਾ ਵਾ, ਮਹਿਤਾ ਵੀ ਹੈਗਾ ਵਾ, ਤੇ ਸ੍ਰੀ ਹਰਗੋਬਿੰਦਪੁਰ ਵੀ ਆ, ਤੇ ਥੋੜ੍ਹਾ ਜਿਹਾ ਕਸਬਾ ਘੁਮਾਣ ਵੀ ਹੈਗਾ।
ਕਮਾਨ ਬਿਲਕੁਲ, ਕਮਾਨ ਕਮਾਨ ਜੀ।
ਘੁੰਮਣ ਨਹੀਂ, ਘੁਮਾਣ, ਤਾਂ ਕਰਕੇ ਦੱਸ ਦਈਏ। ਨਾਲ ਪਿੰਡ ਦਕੋਆ ਵੀ ਹੈਗਾ, ਇੱਕ ਪਾਸੇ ਦੜੀ ਵਾਲੀ, ਕਰਤਾਰਪੁਰ, ਬਟਾਲਾ, ਇਹ ਸਾਰੇ ਪਿੰਡ ਲਾਗੇ ਲਾਗੇ ਹੈਗੇ ਆ ਮੇਰਾ ਵੀਰ।
ਹਾਂਜੀ ਜੀ, ਸਾਰੇ ਨਾਲ ਨਾਲ ਨਾਲ
ਬਾਕੀ ਫਿਰ ਵੀ ਆ ਫੋਨ ਕਰਕੇ ਪੁੱਛੋ, ਅਸੀਂ ਪੂਰਾ ਐਡਰੈਸ ਦੇਵਾਂਗੇ ਤੁਹਾਨੂੰ, ਸਿੱਧਾ ਘਰ ਆਓ।
ਬਿਲਕੁਲ ਜੀ।
ਪਹਿਲੀ ਗੱਲ ਤੇ ਨੱਬੇ ਬਾਨਵੇਂ ਪਰਸੈਂਟ ਤੇ ਪੁਰਾਣੇ ਹੀ ਆ, ਉਹੀ ਲੈ ਕੇ ਜਾਂਦੇ ਆ।
ਪੁਰਾਣੇ ਹੀ ਆ, ਉਹੀ ਲੈ ਕੇ ਜਾਂਦੇ।
ਪਿਛਲੀ ਵਾਰੀ ਸੰਦੀਪ ਜੀ ਤੁਸੀਂ ਵੀਡੀਓ ਪਾਈ ਸੀ ਤੇ ਆਪਣੇ ਪੁਰਾਣੇ ਸੱਜਣ ਸੀ, ਮੱਝਾਂ ਦੇ ਚਾਰੇ ਲੈ ਲਈਆਂ ਇੱਕੋ ਨਹੀਂ, ਤੇ ਇਦਾਂ ਹੀ ਤੇ ਇੱਕ ਜਗਰਾਉਂ ਦਾ ਆਪਣਾ ਪੁਰਾਣਾ ਸੱਜਣਾ, ਇੱਕ ਗਾਂ ਉਹ ਲੈ ਗਿਆ, ਉਹ ਬੜੇ ਚਿਰ ਦਾ ਜੁੜਿਆ ਸਾਡੇ ਨਾਲ।
ਹਾਂਜੀ ਬਸ ਜੀ ਬਿਲਕੁਲ ਜੀ। ਹਾਂ ਉਹ ਵੀ ਬਸ ਜੀ ਬਸ ਕੇਅਰ ਦੇ ਬਿਲਕੁਲ ਜੀ ਬਿਲਕੁਲ।
ਇਦਾਂ ਹੀ ਆ, ਇੱਕ ਰਿਸ਼ਤੇਦਾਰ ਲੈ ਜਾਂਦੇ ਹੈਗੇ ਆ, ਇੱਕ ਦੀਨਾ ਨਗਰ ਦੇ ਬੰਦੇ ਆ, ਉਹ ਵੀ ਆਪਣੇ ਸੱਜਣ ਸੀ, ਉਹ ਲੈ ਗਏ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਦਸਾਂ ਪੰਦਰਾਂ ਮਿੰਟਾਂ 'ਚ ਕਈ ਵਾਰ ਮਾਲ ਰੋਕ ਕੇ ਵੇਖਦਾ, ਤੇ ਉਹ ਜਿਹੜੇ ਕਈ ਵਾਰ ਸੱਜਣ ਛੇਤੀ ਵੀ ਲੈ ਜਾਂਦੇ ਹੈਗੇ ਆ, ਕਿਉਂਕਿ ਜੇ ਕਿਸੇ ਦਾ ਅੰਜਲ ਜ਼ਿਆਦਾ ਹੋਵੇ, ਖੁਰਲੀ 'ਚ ਰਲਿਆ, ਉਹ ਦਿਹਾੜੀ ਲੱਗ ਵੀ ਜਾਂਦੀ ਆ।
ਰੋਕੇ ਰੋਕੇ ਵੇਖਦਾ ਲੈ ਜੀ, ਸਹੀ ਗੱਲ ਹੈ ਜੀ। ਹਾਂਜੀ ਲੱਗ ਜਾਂਦੇ,
ਜੇ ਕਿਸੇ ਦਾ ਨਾਂ ਰਲਿਆ ਹੋਵੇ, ਉਹ ਮਿੰਟ 'ਚ ਹੀ ਵਿਕ ਜਾਂਦਾ ਹੈਗਾ।
ਵੇਖ ਜਾਂਦੇ ਜੀ।
ਇੰਨੀਆਂ ਕੀ ਬੇਨਤੀਆਂ ਵਾ, ਤੇ ਬਾਕੀ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ।